ਉਹ ਭੈਣੇ ਸਤਿ ਸ਼੍ਰੀ ਅਕਾਲ।
ਸੀਗਾ।
ਕੀ ਗੱਲ ਆ?
ਟੀਵੀ ਹੋ ਗਈ।
ਕੀ ਗੱਲ ਆ?
ਬਾਹਾਂ ਸੁੱਕਦੀਆਂ ਜਾਂਦੀਆਂ।
ਤੇ ਕੋਈ ਗੱਲ ਨਹੀਂ, ਰੋ ਨਾ। ਤੇ ਵਿਖਾਇਆ ਕਿਤੇ?
ਪਹਿਲਾਂ ਸਰਹਾਲੀ ਟੈਸਟ ਕਰਾਏ ਤੇ ਉਹਨਾਂ ਆਖਿਆ ਤਰਨ ਤਾਰਨ ਨੂੰ ਉੱਥੋਂ ਗੋਲੀਆਂ ਲੱਗਣਗੀਆਂ ਤੇ ਉਹ ਦੂਜੀ ਦੀ ਭੈਣ ਦੀ ਮੁੜ ਕੇ ਉੱਥੋਂ ਪੱਤੇ ਮਿਲਣਗੇ ਨਾ ਜਦੋਂ, ਤੇ ਮੁੜ ਕੇ ਜਦੋਂ ਦਵਾਈ ਉੱਥੋਂ ਦੇਣਗੇ ਤੇ ਮੁੜ ਕੇ ਅਸੀਂ ਲਿਆ ਦਿਆ ਕਰਾਂਗੇ।
ਅੱਛਾ। ਹਾਂ, ਤੇ ਤਰਨ ਤਾਰਨ ਗਏ?
ਤਰਨ ਤਾਰਨ ਵਾਲਿਆਂ ਨੇ ਆਖਿਆ ਵੀ ਇਹ ਦਸ- ਟੈਸਟ ਹੋਣਗੇ ਫਿਰ ਤੇ ਮੁੜ ਕੇ ਨੰਬਰ ਦੇ ਆਏ ਤੇ ਉਹ ਆਂਦੇ ਫੋਨ ਕਰਾਂਗੇ ਅਸੀਂ ਤੁਹਾਨੂੰ।
ਤੇ ਉਹਨਾਂ ਕੀਤਾ?
ਤਾਂ ਆਪ ਪਤਾ ਨਹੀਂ ਕੀਤਾ ਕਿ ਨਹੀਂ ਬੱਗੂ ਉਹਨਾਂ ਕੋਲ।
ਉਹਨਾਂ ਨੇ ਕੀਤਾ ਫੋਨ, ਮੈਂ ਪੁੱਛਿਆ।
ਤੇ ਉਹ ਆਂਦੇ ਸੀ ਪੱਟੀ, ਮੁੜ ਕੇ ਪੱਟੀ ਜਾਣਾ ਪਊਗਾ ਤੁਹਾਨੂੰ।
ਹੂੰ। ਅੱਛਾ, ਉਦੋਂ ਦਾ ਕਿਤੇ ਨਹੀਂ ਵਿਖਾਇਆ ਵਿਖਾਇਆ? ਤੇ ਟੈਸਟ ਟੁਸਟ ਕਿੱਥੇ ਆ, ਜਿੱਥੇ ਰਿਪੋਰਟ ਰਿਪੋਰਟ ਕਿੱਥੇ ਪਊ?
ਬੁਖਾਰ
ਸਤਿ ਭਾਜੀ।
ਉਹ
ਵੀਰ ਨੂੰ।
ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ
ਨਾ ਮੰਮੀ ਦੀ ਚਾਹ ਬਣਾਵਾਂ?
ਵਧੀਆ, ਚੜ੍ਹਦੀ ਕਲਾ ਜੀ। ਹਾਂ, ਨਹੀਂ ਬਸ ਮਾਤਾ ਚੱਲ।
ਦੁੱਧ ਤੱਤਾ ਕਰ ਲੈਨੇ ਆ।
ਨਹੀਂ, ਮੈਂ ਨਾ ਘਰੋਂ ਚਾਹ ਪੀ ਕੇ ਆਇਆ ਵਾਂ ਹੁਣ।
ਅੱਛਾ, ਸੁਣਾ ਜੀ ਅੱਜ ਤੇ ਗਿਆ।
ਹਾਂ, ਠੀਕ ਠਾਕ, ਵਧੀਆ। ਮੈਂ ਤੇ ਤੈਨੂੰ ਕਿਦਾਂ ਦਾ ਨੰਬਰ ਦਿੱਤਾ ਸੀਗਾ?
ਤੇਰਾ ਫੋਨ ਹੀ ਨਹੀਂ ਲੱਗਣ ਤੇ ਮੁੜ ਕੇ ਜੀਤੇ ਤੋਂ ਲਵਾਇਆ ਰਾਤ।
ਮੈਂ ਤੈਨੂੰ ਸ਼ਨੀਵਾਰ ਦਾ ਭੈਣ ਨੰਬਰ ਦਿੱਤਾ ਸੀਗਾ।
ਆ ਤੇ
ਇਹਦੇ ਤੇ ਨਹੀਂ ਕੋਈ ਆਇਆ, ਇਹਦੇ ਤੇ ਆਇਆ ਪਰਚੀ ਤੇ।
ਆਹੋ, ਮੈਂ ਤੁਹਾਨੂੰ ਸ਼ਨੀਵਾਰ ਦਾ ਨੰਬਰ ਦਿੱਤਾ, ਸ਼ਨੀਵਾਰ ਦਾ ਨੰਬਰ ਦਿੱਤਾ ਸੀ ਕਿ
ਚਿੱਟੀ ਜੀ ਆ, ਚਿੱਟੀ ਜੀ।
ਆ ਲਓ ਵੀਰ ਜੀ।
ਮੈਨੂੰ ਫੋਨ ਲਾ ਲਿਓ। ਇਹ ਕਿੱਥੋਂ ਕਰਾਇਆ ਟੈਸਟ ਇਹ?
ਇਹ ਸਰਹਾਲੀਓਂ ਕਰਾਏ ਸੀ।
ਇਹ ਮੰਮੀ ਨੇ ਕਰਾਇਆ।
ਅੱਛਾ,
ਤੇ ਉਹ ਆਂਦੇ ਤਰਨ ਤਾਰਨ ਦਵਾਈ ਲਿਆਉਣੀ ਆ। ਤੇ ਤਰਨ ਤਾਰਨ ਕਦੇ ਗਈਆਂ ਤੇ ਉਹ ਉਹ ਇਹ ਆਂਦੀ ਪੱਟੀਆਂ ਲਿਆ, ਇਹ ਆਂਦੀ ਪੱਟੀਆਂ ਲਿਆਉਣੀ।
ਤਰਨ ਤਾਰਨ ਕੱਲ ਗਏ ਉਹਨਾਂ ਸੁਣਦੇ ਨਹੀਂ ਕਿਸੇ ਦੀ, ਮੰਨਦੇ।
ਉਹ ਆਂਦੇ ਅਫਸਰ ਨੇ ਲਵਾਓ ਫੇਰ।
ਅੱਛਾ ਜੀ।
ਤੇ ਪੱਟੀਆਂ ਸਰਹਾਲੀਓਂ ਉਹਨਾਂ ਲੈ ਕੇ ਦਿੱਤੀ ਦਵਾਈ।
ਬੋਲੀ ਦਾ ਨਹੀਂ ਹੁੰਦਾ। ਹਾਂ, ਟੀਬੀ ਹੈ ਨਾ। ਹੋਰ ਰਿਪੋਰਟ
ਉਹ ਇੱਕ ਪਰਚੀ ਬਸ, ਹੋਰ ਨਹੀਂ ਕੁਛ ਹੈਗਾ।
ਬਸ ਇਹੋ ਹੀ ਆ, ਐਕਸਰਾ ਫੜ ਲੈਣਾ।
ਹਾਂਜੀ।
ਇਦਾਂ ਕਰ ਮੇਰਾ ਵੀਰ, ਪਤਾ ਨਹੀਂ ਹੁਣ ਉੱਥੇ ਅਗਲੇ ਦਾਖਲ ਕਰ ਲੈਣ ਜਾਂ ਕਿੱਦਾਂ, ਇੱਕ ਬਿਸਤਰਾ ਵੀ ਨਾਲ ਲੈ ਲਾ, ਠੀਕ ਆ? ਤੇ ਇਲਾਜ ਮੈਂ ਮਾਤਾ ਦਾ ਤਾਦ ਕਰਾਉਣੀ ਜੇ ਮੇਰਾ ਵੀਰ ਤੂੰ ਉੱਥੇ ਹਸਪੀਟਲ ਰਹਿਣਾ ਵਾ।
ਠੀਕ ਹੈ ਜੀ।
ਕੀ ਪਤਾ ਉਹਨਾਂ ਨੇ ਇਹਨੂੰ ਦਾਖਲ ਕਰ ਲੈਣਾ ਵਾ, ਠੀਕ ਆ? ਕੀ ਪਤਾ ਜਾਂ ਦਵਾਈ ਦੇ ਕੇ ਮੋੜ ਦੇਣਾ, ਇਹ ਤਾਂ ਹੁਣ ਮੈਨੂੰ ਪਤਾ ਨਹੀਂ ਆ। ਕੱਲ ਨੂੰ ਤੂੰ ਆਖੇ ਕਿ ਵੀਰ ਮੈਂ ਘਰੇ ਜਾਣਾ ਵਾ, ਏਦਾਂ ਹੁੰਦਾ ਮਾਤਾ ਵੀਰ ਨੂੰ ਪਹਿਲਾਂ ਹੀ ਪੁੱਛ ਲਓ ਹਨਾ।
ਮੈਂ ਤਾਂ ਹੁਣ ਤਾਂ ਤੁਹਾਡੇ ਸਾਹਮਣੇ ਤੁਰਨ ਜੋਗੀ ਜੀ, ਅੱਖਾਂ ਤੋਂ ਤਾਂ ਮੈਂ ਰਹਿ
ਹਾਂ
ਨਹੀਂ, ਉਹ ਤੇ ਉਹ ਕਹਿੰਦੇ ਸੀ ਦਵਾਈ ਦੇ ਦਾਂਗੇ, ਕੋਈ ਚੱਕਰ ਨਹੀਂ, ਕੱਲ
ਗਈ ਆ। ਅੱਗੇ ਮੈਂ
ਯਾਰ, ਦਵਾਈ ਦੇ
ਅਸੀਂ ਗਏ।
ਉਹ ਤੂੰ ਲੈ ਲਾ।
ਦਾਂਗੇ, ਕੋਈ ਚੱਕਰ ਨਹੀਂ। ਆ ਦੂਜਾ
ਹਾਂਜੀ।
ਮੈਂ ਤਾਂ ਇਸੇ ਕਰਕੇ ਕ- ਕੰਮ ਵੀ ਛੱਡ
ਤੇ ਪੈਸੇ ਪੋਹੇ
ਕੰਬਲ ਮੰਮੀ ਵਾਲਾ ਹੀ ਲੈ ਲਾ।
ਦਿੱਤਾ, ਮੈਂ ਕਿਹਾ ਮੇਰੇ ਤੋਂ ਨਹੀਂ ਹੁੰਦਾ।
ਹੁੰਦਾ ਨੀਗਾ ਪੈਸੇ ਪੋਹੇ
ਹਾਂ।
ਤੈਅ ਕਰ ਲਾ।
ਕਿੱਦਾਂ
ਪੈਸੇ ਪੋਹੇ ਮੈਂ ਆਪੇ ਹੀ ਮੰਗਦੇ ਹੁੰਦੇ ਨੇ ਤਾਂ ਕਰਕੇ ਪੈਸੇ।
ਮਾਤਾ, ਜਦੋਂ ਹੁਣ ਮੈਂ ਖੜਨਾ ਵਾ ਪੈਸੇ ਕਲਾਵਾਂਗੇ ਹੀ, ਤੁਸੀਂ ਕਾਹਦੀ ਟੈਨਸ਼ਨ ਲੈਂਦੇ ਜੀ?
ਆਹੋ, ਉਹ ਤਾਂ ਮੈਂ ਆਨੀ ਆ।
ਠੀਕ ਆ।
ਇਸੇ ਕਰਕੇ ਤੇ ਮੈਂ ਕੰਮ ਛੱਡਤਾ, ਮੈਂ ਹੁਣ ਤੁਹਾਡਾ ਕਰਨਾ ਹੀ ਨਹੀਂ, ਮੈਂ ਜਦੋਂ ਤੁਸੀਂ ਮੇਰਾ ਇਲਾਜ ਹੀ ਨਹੀਂ ਕਰਾਉਣਾ ਤੇ ਮੈਂ
ਹੂੰ। ਵਾਹਿਗੁਰੂ। ਕੰਮ ਕਿਹਨਾਂ ਦੇ ਕਰਦੇ ਸੀ?
ਉਹਨਾਂ ਦਾ
ਇਹਨਾਂ ਦਾ।
ਵਾਹਿਗੁਰੂ।
ਇਲਾਜ ਤਾਂ ਹੁਣ ਉਹਨਾਂ ਪੰਦਰਾਂ ਸੌ ਰੁਪਈਆ ਲਾਇਆ, ਹੁਣ ਇਹਦੀ ਕਰਮਾਂ ਦੀ ਗੱਲ ਆ। ਅਹ ਤੁਰ ਤੋਂ ਟੀਕੇ ਟੂਕੇ ਲਵਾਏ, ਚੀਮੇ ਤੋਂ ਲਵਾਏ, ਹੁਣ ਪੈਸਾ ਜਦੋਂ ਜ- ਲ- ਲੋੜ ਪੈਂਦੀ ਆ, ਹੁਣ ਤਿੰਨ ਸੌ ਰੁਪਈਆ ਫੇਰ ਇੱਕ ਦਿਨ ਦਿੱਤਾ, ਦੋ ਸੌ ਦਿੱਤਾ।
ਹੂੰ।
ਹੁਣ ਦਸ ਪੈਸਾ ਤੇ ਤੇ ਕੰਮ ਪੈਂਦਾ ਵਾ, ਹੁਣ ਇਹਨੂੰ ਜ਼ਿਆਦਾ ਪਾ- ਕੰਮ ਪੈਂਦਾ ਵਾ ਤਾਂ ਕਰਕੇ। ਹੈਂ।
ਚਲੋ ਵਾਹਿਗੁਰੂ ਮਿਹਰ ਕਰੇ।
ਆਵੇ ਆਵੇ ਪੁੱਤ ਕਿਆ ਆਵੇ।
ਕਿੱਥੇ ਆ? ਉਰੇ ਆਏ। ਕੀ ਆ?
ਹੋ ਜਾ। ਇਹ ਕੌਣ ਇਹ ਕੌਣ ਆ?
ਉਹਦੇ ਵਿੱਚ।
ਹਾਂ, ਰੱਖਦੇ ਵਿੱਚ।
ਹਾਂਜੀ।
ਅੱਛਾ ਅੱਛਾ, ਠੀਕ ਹੈ। ਮੈਂ ਕਿਤੇ ਡਿੱਗੀ ਨਹੀਂ ਖੁੱਲੀ। ਬਹਿ ਮੇਰੀ ਭੈਣ। ਕਿੱਦਾਂ, ਕਿੱਧਰ ਖੜਨਾ ਜਨਰੇਟਰ? ਨਹੀਂ, ਐਨ- ਅੱਗੇ ਆਖਣੇ ਨਾ ਗੱਡੀ ਪਾਸੇ ਕਰ ਦਿਓ।
ਓਏ ਜਾਣ ਕੇ ਨਖਰੇ ਕਰਦਾ
ਕਮਾਲ ਹੋ ਗਈ।
ਉਹ ਨਖਰੇ ਨਹੀਂ ਕਰਦਾ, ਉਹ ਗੱਡੀ ਵਾਲਾ ਕਹਿਣ ਡਿਆ ਸਾਈਡ ਤੇ ਕਰੋ।
ਚਲੋ ਠੀਕ, ਆ ਚੱਲੀ, ਬਹਿ।
ਚਲੋ ਚਲੋ।
ਚਲ ਆ ਜਾ, ਬਹਿ ਜਾ ਤੂੰ ਵੀ।